ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ
ਬਾਬਾ ਜੀ, ਜਿਹੜਾ ਅੱਜ ਗੁਰਦੁਆਰਾ ਸਾਹਿਬ 'ਚ ਤੁਸੀਂ ਕੈਂਪ ਰੱਖਿਆ ਗਿਆ ਵਾ ਫਿਜ਼ੀਓਥੈਰੇਪੀ ਦਾ, ਇਹ ਕਿਸ ਸੰਬੰਧ ਵਿੱਚ ਰੱਖਿਆ ਜੀ?
ਜੀ ਵਾਹਿਗੁਰੂ। ਇਹ ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਪੰਜਵੇਂ ਪਾਤਸ਼ਾਹ, ਜਿਨ੍ਹਾਂ ਦੇ ਸ਼ਹੀਦੀ ਪੁਰਬ ਚੱਲ ਰਿਹਾ ਆ। 10 ਤਰੀਕ ਤੋਂ ਇਹ ਨਗਰ ਢੋਡੀਆਂ ਦੀ ਟੀਮ ਨੇ ਇਹ ਉਪਰਾਲਾ ਕਰਕੇ ਵੱਖ-ਵੱਖ ਨਗਰਾਂ ਦੇ ਵਿੱਚ, ਵਈਂਪੁਈ ਤੋਂ ਇਹ ਵਹੀਰ ਸਟਾਰਟ ਹੋਈ ਸੀ। ਵਈਂਪੁਈ ਤੋਂ ਲਾਲਪੁਰਾ, ਸ਼ਿੰਗਾਰਪੁਰਾ, ਮੱਲ ਮੋਰੀ ਔਰ ਆਪਣਾ ਦੀਨਪੁਰਾ, ਸੁਬਾਜਪੁਰਾ, ਫਿਰ ਪਿੱਦੀ, ਫਿਰ ਆਪਣਾ ਜਵੰਦਾ ਕਲਾਂ, ਜੱਟਾ, ਇਸ ਤਰ੍ਹਾਂ ਉਸਮਾ, ਸਾਰੇ ਨਗਰਾਂ ਦੇ ਵਿੱਚ, ਵੱਖ-ਵੱਖ ਨਗਰਾਂ ਦੇ ਵਿੱਚ ਜਾ ਕੇ ਕੈਂਪ ਲਗਾਏ ਆ। ਪੀੜਤ ਲੋਕ ਜਿਹੜੇ ਆ ਸਰਵਾਈਕਲ ਦੇ ਜਾਂ ਗੋਡਿਆਂ ਦੀ ਦਰਦ ਦੇ ਜਾਂ ਲੱਕ ਦੀ ਕਮਰ ਦੀ ਦਰਦ ਦੇ, ਉਹਨਾਂ ਪੀੜਤ ਲੋਕਾਂ ਦਾ ਜਾ ਕੇ ਭੈਣ ਭਰਾਵਾਂ ਦਾ ਇਲਾਜ ਕੀਤਾ ਜਾਂਦਾ ਫ੍ਰੀ ਫਿਜ਼ੀਓਥੈਰੇਪੀ ਦੇ ਨਾਲ। ਤੇ ਬੜੀ ਚੜ੍ਹਦੀ ਕਲਾ ਦਾ ਜਿਹੜਾ ਹੁੰਗਾਰਾ ਵਾ ਉਹ ਆ ਰਿਹਾ। ਇੱਥੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਦੇ ਸੰਬੰਧ ਦੇ ਵਿੱਚ ਨਗਰ ਜਵੰਦਾ ਕਲਾਂ ਦੀਆਂ ਸੰਗਤਾਂ ਨੇ ਮਹਾਨ ਉਪਰਾਲਾ ਕੀਤਾ। ਪਰਸੋਂ ਦੇ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਮਹਾਂਵਾਕਾਂ ਅਨੁਸਾਰ ਸ੍ਰੀ ਅਖੰਡ ਪਾਠ ਸਾਹਿਬ ਚੱਲ ਰਹੇ ਨੇ। ਅੱਜ ਸੰਪੂਰਨ ਭੋਗ ਪਏ ਨੇ। ਭੋਗਾਂ ਤੋਂ ਉਪਰੰਤ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲ ਰਹੀਆਂ ਤੇ ਨਾਲ ਕੈਂਪ ਚੱਲ ਰਹੇ ਆ। ਤੇ ਜਿੰਨੇ ਵੀ ਮੇਰੇ ਭੈਣ ਭਰਾ ਇੱਥੇ ਕੱਲ੍ਹ ਦੇ ਪਹੁੰਚੇ ਸੀ, ਅਸੀਂ ਕੱਲ੍ਹ ਵੀ ਇੱਥੇ ਕੈਂਪ ਲਾਇਆ ਸੀਗਾ।
ਜੀ।
ਤੇ ਉਹਨਾਂ ਭੈਣ ਭਰਾਵਾਂ ਨਾਲ ਅਸੀਂ ਤੁਹਾਨੂੰ ਮਿਲਾ ਸਕਦੇ ਹਾਂ।
ਜੀ।
ਉਹਦੇ ਵਿੱਚ ਇਹ ਆ ਵੀ ਆਹ ਭੈਣ ਜੀ ਸੀ ਸਾਡੇ, ਇਹਨਾਂ ਦੇ ਧੌਣ ਦੀ ਸਰਵਾਈਕਲ ਜਿਹੜੀ ਸੀ ਬਹੁਤ ਜ਼ਿਆਦੀ ਸੀ।
ਜੀ। ਜੀ।
ਠੀਕ ਹੈ ਜੀ। ਤੇ ਕੱਲ੍ਹ ਔਨ the support ਹੀ ਸਾਡੇ ਡਾਕਟਰ ਸਾਹਿਬ ਹੁਣਾਂ ਨੇ ਜਦੋਂ ਇਹਨਾਂ ਦਾ ਚੈੱਕਅਪ ਕੀਤਾ ਤੇ ਦਿਖਾਇਆ ਕਿ ਧੌਣ ਹਿਲਾ ਕੇ ਦਿਖਾਓ ਜਾਂ ਕਿਸ ਤਰ੍ਹਾਂ ਵੀ ਆ।
ਜੀ।
ਭੈਣ ਜੀ, ਦੱਸੋ ਵੀ ਕਿੰਨਾ ਕੁ ਕੱਲ੍ਹ ਦਾ ਤੇ ਅੱਜ ਦਾ ਕੁਝ ਫਰਕ ਪਿਆ ਤੁਹਾਨੂੰ? ਹਾਂਜੀ।
ਹਾਂਜੀ, ਬਹੁਤ ਫਰਕ ਪਿਆ।
ਇਹ ਜਿਹੜੇ ਪਿੰਡਾਂ ਦੇ ਵਿੱਚ ਕੈਂਪ ਲਾਉਣੇ ਚਾਹੀਦੇ ਆ, ਇਸ ਤਰ੍ਹਾਂ ਸੇਵਾ ਕਰਨੀ ਚਾਹੀਦੀ ਆ?
ਕਰਨੀ ਚਾਹੀਦੀ ਬਹੁਤ।
ਹਾਂਜੀ।
ਬਹੁਤ ਵਧੀਆ ਗੱਲ ਆ।
ਤੇ ਇਹ ਭੈਣ ਜੀ ਹੁਣੀ ਮੈਸੇਜ ਦਿੰਦੇ ਹਰ ਪਿੰਡ ਦੀ ਕਮੇਟੀ ਨੂੰ, ਹਰ ਪਿੰਡ ਦੀ ਮਤਲਬ ਪ੍ਰਬੰਧਕਾਂ ਨੂੰ ਵੀ ਇਹ ਕੈਂਪਾਂ ਦੀ ਹਵੀਰ ਜਿਹੜੀ ਆ ਉਹ ਲਗਾਤਾਰ ਜਾਰੀ ਰਹਿਣੀ ਚਾਹੀਦੀ ਆ। ਕਈ ਭੈਣ ਭਰਾ ਜਿਹੜੇ ਕਿਤੇ ਜਾ ਨਹੀਂ ਸਕਦੇ। ਠੀਕ ਹੈ ਜੀ। ਸਾਡੇ ਵਿੱਚ
ਬਹੁਤ ਦੁੱਖ ਹੈ ਧੌਣ ਦਾ।
ਹਾਂਜੀ।
ਸਰਵਾਈਕਲ ਦਾ ਤਾਂ ਬਹੁਤ ਜ਼ਿਆਦਾ ਦੁੱਖ ਹੈ, ਲੱਤਾਂ ਗੋਡਿਆਂ ਦਾ ਬਹੁਤ ਮੁਸ਼ਕਲ ਆ।
ਹਾਂਜੀ।
ਕੱਲ੍ਹ ਦਾ ਤਾਂ ਬਹੁਤ ਫਰਕ।
ਭੈਣ ਜੀ, ਕੱਲ੍ਹ ਦਾ ਕੋਈ ਤੁਹਾਡੇ ਕੋਲ ਕੋਈ ਫੀਸ ਚਾਰਜਸ ਤਾਂ ਨਹੀਂ ਲਿਆ ਕਿਸੇ ਨੇ, ਕੋਈ ਪੈਸਾ ਤਾਂ ਨਹੀਂ ਲਿਆ?
ਨਹੀਂ, ਨਹੀਂ।
ਜਿੰਨਾ ਵੀ ਕੰਮ ਕੀਤਾ ਡਾਕਟਰ ਸਾਹਿਬ ਹੋਣਾਂ ਨੇ ਜਾਂ ਗੁੜੀਆ ਨੇ ਦਿਲੋਂ ਕੀਤਾ।
ਹਾਂਜੀ।